ਮੂਹਰੋਂ ਕਰ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆ ਜਿਵੇਂ ਹੁਣ ਭਿੰਡੀ ਲੱਗੀ ਹੋਈ ਤੁਸੀਂ ਦੇਖ ਰਹੇ ਹੋ, ਇਹ ਜੀ 17 ਜੂਨ ਨੂੰ ਲਾਈ ਸੀ ਆਪਾਂ ਭਿੰਡੀ। ਪੂਰੀ ਵਧੀਆ ਗਰੋਥ ਕਰ ਚੁੱਕੀ ਹੈਗੀ। ਤੇ ਹੁਣ ਜਿਵੇਂ ਹੁਣ ਅਸੀਂ ਖਾਦ ਪਾਉਣੀ ਹੁੰਦੀ ਹੈਗੀ, ਖਾਦ ਸਾਡੀ ਜਿਵੇਂ ਹੁਣ ਆ ਦੇਸੀ ਖਾਦ ਆਈ ਸਾਡੀ ਤਿਆਰ ਕਰੀ ਹੋਈ, ਵਰਮੀ ਕੰਪੋਸਟ ਖਾਦ ਦੇ ਵਿੱਚ ਗ੍ਰਿਫਨ, IPL ਦੇ ਪ੍ਰੋਡਕਟ ਹੋ ਗਿਆ, ਗ੍ਰਿਫਨ ਹੋ ਗਿਆ, ਕਾਲੀ ਚੱਕਰਾ ਹੋ ਗਿਆ, ਸੰਜੀਵਨੀ ਹੋ ਗਈ ਤੇ ਨਮੈਟੋ ਫ੍ਰੀ ਹੋ ਗਈ, ਇਦਾਂ ਦੇ ਪ੍ਰੋਡਕਟ ਐਡ ਕਰੇ ਹੁੰਦੇ ਹੈਗੇ। ਤੇ IPL ਦਾ ਇੱਕ ਪ੍ਰੋਡਕਟ ਆ ਪੋਲੀ ਹਾਈਲਾਈਟ। ਤੇ ਸਾਰੇ ਜਾਣੀ ਤੱਤ ਉਹਦੇ ਵਿੱਚ ਮੌਜੂਦ ਹੁੰਦੇ ਆ, ਕੁਝ ਵਰਮੀ ਕੰਪੋਸਟ ਵਿੱਚ ਹੁੰਦੇ ਆ, ਕੁਝ ਉਹ ਪ੍ਰੋਡਕਟ ਜਿਹੜੇ ਪਾਉਣੇ ਆ ਉਹਦੇ ਵਿੱਚ ਹੁੰਦੇ ਹੈਗੇ, ਜਾਣੀ ਸਾਰੀਆਂ ਘਾਟਾਂ ਉਹਦੇ ਨਾਲ ਪੂਰੀਆਂ ਹੋ ਜਾਂਦੀਆਂ ਨੇ। ਤੇ ਹੁਣ ਜਿੱਦਾਂ ਅਸੀਂ ਇਹ ਖਾਦ ਦੀ ਵਰਤੋਂ ਕਰਨੀ ਆ, ਇਦਾਂ ਸਿੱਟਾ ਦੇ ਦੇਣਾ। ਸਿੱਟਾ ਦੇ ਕੇ ਉਸ ਤੋਂ ਬਾਅਦ ਆਪਣਾ ਜਿਹੜਾ ਪਾਵਰ ਟਿਲਰ ਆ ਉਹਦੇ ਨਾਲ ਨਾ ਖਾਲੀਆਂ ਦੇ ਵਿੱਚੋਂ ਆ, ਜਿਵੇਂ ਆ ਖਾਲੀਆਂ ਨੇ, ਖਾਲੀਆਂ ਦੇ ਵਿੱਚੋਂ ਨਾ ਮਿੱਟੀ ਲਾ ਦਿੰਦੇ ਹੁੰਦੇ ਆਗੇ। ਇੱਕ ਸਾਈਡ ਇੱਧਰ ਲੱਗ ਜਾਂਦੀ ਹੈ, ਇੱਕ ਸਾਈਡ ਇੱਧਰ ਲੱਗ ਜਾਂਦੀ ਹੈ। ਤੇ ਆ ਜਿਹੜੀ ਖਾਦ ਆ ਵਿੱਚ ਖਾਲੀਆਂ ਦੇ, ਇਹ ਉੱਪਰ ਚੜ੍ਹ ਜਾਂਦੀ ਆ। ਤੇ ਇਹ ਦੋਸਤੋ 1 ਮਹੀਨੇ ਦੀ ਭਿੰਡੀ ਆ ਹਜੇ ਆਪਣੀ ਇਹ। 17 ਜੂਨ ਨੂੰ ਇਹਦੀ ਬਿਜਾਈ ਕਰੀ ਸੀਗੀ। ਵੀਡੀਓ ਵੀ ਤੁਸੀਂ ਦੇਖ ਲਿਓ, ਮੈਨੂੰ ਲੱਗਦਾ ਇੱਕ ਦੋ ਦਿਨ ਲੇਟ ਪਾਈ ਹੋਣੀ ਆ ਮੈਂ, ਜਿਹੜੀ ਫੇਸਬੁੱਕ ਤੇ ਪਾਈ ਸੀ, ਇਹੀ ਕਿਆਰੇ ਦੀ ਵੀਡੀਓ ਸੀ ਉਹ। ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ, ਜਿਵੇਂ ਰਸਾਇਣਿਕ ਖਾਦਾਂ ਹੋ ਗਈਆਂ, ਯੂਰੀਆ ਹੋ ਗਿਆ, DAP ਹੋ ਗਿਆ, ਉਹਨਾਂ ਦੀ ਜਿਵੇਂ ਵਰਤੋਂ ਕਰਦੇ ਆ ਨਾ, ਤੇ ਕੋਈ ਇੱਕ ਦੋ ਦਿਨਾਂ ਦਾ ਫਰਕ ਪਊਗਾ। ਮੈਨੂੰ ਲੱਗਦਾ ਇਹ ਵੀ ਭਿੰਡੀ ਆਪਣੀ 40-45 ਦਿਨਾਂ ਤੇ ਉਤਰਨ ਲੱਗ ਜਾਣੀ ਆ ਜੀ। ਤੇ ਇਹ ਦੋਸਤੋ ਖਾਦ ਦੇ ਜਾਣੀ ਇੰਨੇ ਬੈਨੀਫਿਟ ਨੇਗੇ, ਇੱਕ ਤਾਂ ਜਿਹੜੀ ਜ਼ਮੀਨ ਦੇ ਥੱਲੇ ਸਾਡੇ ਗੰਡੋਏ ਨੇ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਕਰਦੀ। ਤੇ ਹੁਣ ਜਿਵੇਂ ਆ ਤੁਸੀਂ ਦੇਖ ਰਹੇ ਹੋ ਮਿੱਟੀ ਲੱਗਦੀ, ਆਪਣੀਆਂ ਜਿਹੜੀਆਂ ਵੱਟਾਂ ਨੇਗੀਆਂ, ਪਾਵਰ ਟਿਲਰ ਨਾਲ ਮਿੱਟੀ ਲਾ ਰਹੇ ਆਂਗੇ। ਤੇ ਮਿੱਟੀ ਲਾ ਕੇ ਭਿੰਡੀ ਆਪਣੀ ਪੂਰੀ ਵਧੀਆ ਤੰਦਰੁਸਤ ਹੋ ਜਾਣੀ ਹੈਗੀ। ਜਿਵੇਂ ਇੱਧਰ ਤੁਸੀਂ ਖਾਲੀਆਂ ਦੇ ਵਿੱਚ ਦੇਖ ਰਹੇ ਹੋ ਭਿੰਡੀ ਲੱਗੀ ਹੋਈ। ਤੇ ਇਦਾਂ ਦੋਸਤੋ ਇਹ ਡੋਜ਼ ਦੀ ਵਰਤੋਂ ਕਰਦੇ ਆ। ਇੱਕ ਤਾਂ ਜਿਵੇਂ ਹੁਣ ਭਿੰਡੀ ਲਾਉਣੀ ਆਗੀ, ਭਿੰਡੀ ਲਾਉਣ ਤੋਂ ਪਹਿਲਾਂ ਵੱਟਾਂ ਜਿਵੇਂ ਪਾਉਣੀਆਂ ਨੇ, ਵੱਟਾਂ ਪਾਉਣ ਤੋਂ ਪਹਿਲਾਂ ਇਹ ਖਾਦ ਦੀ ਵਰਤੋਂ ਕਰ ਲੈਂਦੇ ਆਂਗੇ। ਤੇ ਦੂਜੀ ਜਦੋਂ ਗੁਡਾਈ ਕਰਨੀ ਹੈਗੀ ਉਦੋਂ ਇਹ ਖਾਦ ਦੀ ਵਰਤੋਂ ਕਰਦੇ ਆਂ। ਬਸ ਦੋ ਵਾਰੀ ਖਾਦਾਂ ਦੀ ਵਰਤੋਂ ਕਰਦੇ ਆਂ, ਉਸ ਤੋਂ ਬਾਅਦ ਫਲ ਵਧੀਆ ਉਤਰਨ ਲੱਗ ਜਾਂਦਾ। ਕੋਈ ਯੂਰੀਆ ਨਹੀਂ ਵਰਤਦੇ, ਕੋਈ DAP ਨਹੀਂ ਵਰਤਦੇ ਤੇ ਬਹੁਤ ਵਧੀਆ ਜਾਣੀ ਫਲ ਲੱਗਦਾ, ਕੋਈ ਨੁਕਸਾਨ ਨਹੀਂ ਹੈਗਾ ਧਰਤੀ ਨੂੰ ਕੋਈ ਨੁਕਸਾਨ, ਤੇ ਆਪਣੇ ਜਿਹੜੇ ਮਿੱਤਰ ਕੀਟ ਨੇ ਉਹਨਾਂ ਦਾ ਨਹੀਂ ਕੋਈ ਨੁਕਸਾਨ ਹੁੰਦਾ। ਤੇ ਬਾਕੀ ਦੋਸਤੋ ਜੇ ਤੁਸੀਂ ਵੀ ਹਨਾ ਦੇਸੀ ਖਾਦਾਂ ਦੀ ਵਰਤੋਂ ਕਰਨਾ ਚਾਹੁੰਦੇ ਹੋ ਤੇ ਤੁਸੀਂ ਜਿਵੇਂ ਹੁਣ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਵਰਤਦੇ ਹੋ, ਵੀ ਵਰਮੀ ਕੰਪੋਸਟ ਖਾਦ ਕਿੱਦਾਂ ਤਿਆਰ ਕਰਦੇ ਹੋ, ਤੇ ਜਰੂਰ ਕਮੈਂਟ ਕਰਕੇ ਦੱਸ ਦਿਓ, ਆਪਾਂ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਹਨਾ ਸ਼ੇਅਰ ਕਰ ਦਾਂਗੇ। ਤੇ ਆਪਣੀ ਵੀਡੀਓ ਦੋਸਤੋ ਚੰਗੀ ਲੱਗੀ ਤੇ ਜਰੂਰ ਆਪਣੀ ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਆਪਣੇ ਚੈਨਲ ਨੂੰ YouTube ਦੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਫੇਸਬੁੱਕ ਦੇ ਪੇਜ ਨੂੰ ਫੋਲੋ ਕਰ ਲਿਓ ਦੋਸਤੋ। ਧੰਨਵਾਦ ਜੀ।